ਇੱਕ ਸੰਨ ਦੋ ਹਜ਼ਾਰ ਚੌਦਾਂ 'ਚ ਕੇਸ ਹੈ ਥਾਣਾ ਫੇਜ਼ ਅੱਠ ਦਾ ਤੇ ਇੱਕ ਸਬ ਇੰਸਪੈਕਟਰ ਏਐਸਆਈ ਸੀ, ਹੁਣ ਸਬ ਇੰਸਪੈਕਟਰ ਬਣ ਗਿਆ ਰਕੇਸ਼ ਕੁਮਾਰ ਜੀ। ਜਿਹੜੀ ਐਫ ਆਈ ਆਰ ਨੰਬਰ ਬਹੱਤਰ ਹੈ, ਲੜਾਈ ਝਗੜੇ ਦਾ ਕੇਸ ਹੁੰਦਾ, ਉਹਦੇ 'ਚੋਂ ਬਿਆਨ ਮੇਰੇ ਗਵਾਹ ਦੇ ਬਿਆਨ ਗਾਇਬ ਕਰ ਦਿੰਦਾ ਤੇ ਮੇਰੇ ਖਿਲਾਫ ਇੱਕ ਸੌ ਬਿਆਸੀ ਦੇ ਆਰਡਰ ਪਾਸ ਕਰਾ ਲੈਂਦਾ। ਕਮਿਸ਼ਨ ਨੇ ਮੋਹਾਲੀ ਦੀ ਡੀਸੀ ਨੂੰ ਸਮਨ ਹੋਏ ਨੇ, ਡੀਆਈਜੀ ਨੂੰ ਸਮਨ ਹੋਏ ਨੇ ਤੇ ਐਸਡੀਐਮ ਵੀ ਗਈ ਹੈ, ਕਈ ਵਾਰੀ ਐਸਪੀ ਵੀ ਕਈ ਪੇਸ਼ ਹੋਏ ਦਿੱਲੀ ਜਾ ਕੇ, ਦਸ ਪੰਦਰਾਂ ਤਰੀਕਾਂ ਲੱਗੀਆਂ। ਜਿਹੜਾ ਕੇਸ ਰਜਿਸਟਰਡ ਕਰਨ ਦਾ ਜਿਹੜੇ ਆਰਡਰ ਹੋ ਗਏ ਸੀ, ਹੁਕਮ ਹੋ ਗਏ ਸੀ, ਪਰ ਦੋਨੇ ਕਮਿਸ਼ਨਾਂ ਦੇ ਆਰਡਰ ਜਿਹੜੇ ਹੁਕਮ ਹੈ ਉਹ ਡੀਜੀਪੀ ਪੰਜਾਬ ਨੇ ਜਾਂ ਕ੍ਰਾਈਮ ਬ੍ਰਾਂਚ ਨੇ ਜਾਂ ਐਸਐਸਪੀ ਮੋਹਾਲੀ ਨੇ ਨਹੀਂ ਮੰਨੇ। ਹੁਣ ਉਹ ਦੋਨੇ ਆਰਡਰ ਕਰਕੇ ਮੈਂ ਲਾ ਕੇ ਐਸਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਨੂੰ ਦੱਸਿਆ ਵੀ ਤੁਹਾਡੇ ਆਰਡਰ ਹੈ ਆ, ਪੰਜਾਬ ਦੇ ਜਿਹੜੇ ਐਸਐਸਪੀ ਜ਼ਿਲ੍ਹਾ ਮੋਹਾਲੀ ਦਾ ਉਹ ਨਹੀਂ ਮੰਨਣ ਨੂੰ ਤਿਆਰ ਹੈ। ਰਕੇਸ਼ ਕੁਮਾਰ ਦੀ ਜੋ ਮੇਰੇ ਕੇਸ 'ਚ ਦੋਸ਼ੀ ਪਾਇਆ ਗਿਆ, ਉਹਦੀ ਤਰੱਕੀ ਦੇ ਕੇ ਉਹਨੂੰ ਏਐਸਆਈ ਤੋਂ ਸਬ ਇੰਸਪੈਕਟਰ ਬਣਾ ਕੇ ਪਿਛਲੇ ਮਹੀਨੇ ਸ਼ਾਇਦ ਉਹਦੀ ਰਿਟਾਇਰਮੈਂਟ ਦੇ ਕੇ ਉਹਨੂੰ ਬੈਨੀਫਿਟ ਦੇ ਕੇ ਘਰੇ ਭੇਜ। ਡਾਇਰੈਕਟਰ ਨੇ ਚੰਡੀਗੜ੍ਹ ਕੇਂਦਰੀ ਸਦਨ ਬਿਲਡਿੰਗ 'ਚ ਉਸ ਨੈਸ਼ਨਲ ਚੇਅਰਮੈਨ ਨੂੰ ਦੱਸਿਆ, ਡਾਇਰੈਕਟਰ ਨੂੰ ਦੱਸਿਆ, ਉਹਨਾਂ ਨੇ ਐਸਐਸਪੀ ਨੂੰ ਹੁਣ ਤਿੰਨ ਨੋਟਿਸ ਕਰ ਲਏ। ਮੋਹਾਲੀ ਐਸਐਸਪੀ ਨੂੰ ਤਿੰਨ ਨੋਟਿਸ ਕੀਤੇ ਗਏ ਨੇ, ਇੱਕ ਇੱਕ ਹਫ਼ਤੇ ਬਾਅਦ ਦਸ ਦਸ ਦਿਨ ਬਾਅਦ ਤਿੰਨ ਨੋਟਿਸ ਕੀਤੇ ਗਏ ਨੇ। ਤਿੰਨੇ ਨੋਟਿਸਾਂ ਤੇ ਮੋਹਾਲੀ ਦੇ ਐਸਐਸਪੀ ਨੇ ਕੋਈ ਰਿਪਲਾਈ ਨਹੀਂ ਦਿੱਤੀ, ਕੋਈ ਜਵਾਬ ਨਹੀਂ ਦਿੱਤਾ। ਸਾਡਾ ਐਸਸੀ ਕਮਿਸ਼ਨ ਪੰਜਾਬ ਦਾ ਜਸਵੀਰ ਸਿੰਘ ਗੜੀ ਬਹੁਤ ਵੱਡ ਵੱਡੀਆਂ ਫਰੌਟੀਆਂ ਮਾਰ ਰਿਹਾ ਲੋਕਾਂ ਕੋਲੇ ਤੇ ਫੇਸਬੁੱਕ ਤੇ ਆਪਣੀਆਂ ਫੋਟੋਆਂ ਪਾ ਰਿਹਾ, ਉਹ ਸਾਰਾ ਬਿਲਕੁਲ ਫੇਕ ਹੈ। ਸਾਡੇ ਕੋਲੇ ਐਸਸੀ ਕਮਿਸ਼ਨ ਦੇ ਜੇਕਰ ਘੱਟੋ ਘੱਟ ਕੁਝ ਵੀ ਨਹੀਂ ਹੋਏ ਤਾਂ ਪੰਜਾਹ ਆਰਡਰ ਮੇਰੇ ਕੋਲੇ ਪਏ ਪਏ ਨੇ, ਮੈਂ ਪੰਜਾਹ ਆਰਡਰ ਇਕੱਠੇ ਕਰ ਸਕਦਾ ਜਿਨ੍ਹਾਂ 'ਚ ਕੋਈ ਕਾਰਵਾਈ ਨਹੀਂ। ਸਾਡਾ ਜਿਹੜਾ ਐਸਸੀ ਚੇਅਰਮੈਨ ਪੰਜਾਬ ਦਾ ਉਹ ਇੱਕ ਕਠਪੁਤਲੀ ਬਣ ਕੇ ਸਰਕਾਰ ਦੀ ਕੰਮ ਕਰ ਰਿਹਾ, ਜਿਸ ਕਰਕੇ ਕੋਈ ਵੀ ਜਿਹੜੀ ਇੱਥੇ ਹਕੀਕਤ 'ਚ ਕੋਈ ਕੰਮ ਕਾਰ ਨਹੀਂ ਹੋ ਰਿਹਾ। ਤੇ ਹੁਣ ਇਹ ਕੇਸ ਇਕੱਠੇ ਕਰਕੇ ਕਿਸੇ ਦਿਨ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਤੇ ਇਸ ਰੇਂਜ ਦੇ ਡੀਜੀ ਡੀਆਈਜੀ ਨੂੰ ਦੱਸਿਆ ਜਾਵੇਗਾ ਵੀ ਆਹ ਤੁਹਾਡੀ ਪੁਲਿਸ ਦੀਆਂ ਨਾਕਾਮੀਆਂ ਜਿਹੜੀਆਂ ਉਹ ਸਾਹਮਣੇ ਤੁਹਾਡੇ ਲਿਆਣ ਕੇ ਰੱਖਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਤੁਹਾਡਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਜਿਹੜੀ ਕੱਲੇ ਕੱਲੇ ਮਸਲੇ ਦੀ ਆਵਾਜ਼ ਹੈ ਜਿਹੜੀ ਰੱਬ ਵਰਗੇ ਸਰੋਤਿਆਂ ਤੱਕ, ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਬਹੁਤ ਵੱਡਾ ਜਿਹੜਾ ਤੁਹਾਡਾ ਯੋਗਦਾਨ ਪੈਂਦਾ। ਤੇ ਸਾਡਾ ਜਿਹੜਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਸੱਤ ਫੇਜ਼ ਦੀਆਂ ਲਾਈਟਾਂ ਕੋਲੇ ਧਰਨਾ ਚੱਲ ਰਿਹਾ ਪਿਛਲੇ ਲਗਭਗ ਦੋ ਸਾਲ ਤੋਂ। ਹਰ ਰੋਜ਼ ਕੋਈ ਨਾ ਕੋਈ ਮੈਟਰ ਇੱਥੇ ਜਿਹੜਾ ਪੀੜਤ ਪਰਿਵਾਰ ਹੈ ਉਹ ਆਉਂਦਾ ਰਹਿੰਦਾ ਤੇ ਉਹ ਤੁਹਾਡੇ ਰਾਹੀਂ ਇਹ ਸਰਕਾਰ ਦੇ ਧਿਆਨ 'ਚ ਲਿਆ ਜਾਂਦਾ ਹੈ। ਅੱਜ ਮੈਟਰ ਮੇਰਾ ਖੁਦ ਆਪਣਾ, ਅਸੀਂ ਪਹਿਲਾਂ ਪਬਲਿਕ ਦੀ ਗੱਲ ਕਰਦੇ ਹਾਂ, ਪਹਿਲਾਂ ਅੱਜ ਮੈਂ ਆਪਣੇ ਮੈਟਰ ਦੀ ਗੱਲ ਕਰਨ ਲੱਗਿਆ।
ਇੱਕ ਸੰਨ ਦੋ ਹਜ਼ਾਰ ਚੌਦਾਂ 'ਚ ਕੇਸ ਹੈ ਥਾਣਾ ਫੇਜ਼ ਅੱਠ ਦਾ ਤੇ ਇੱਕ ਸਬ ਇੰਸਪੈਕਟਰ ਏਐਸਆਈ ਸੀ, ਹੁਣ ਸਬ ਇੰਸਪੈਕਟਰ ਬਣ ਗਿਆ ਰਕੇਸ਼ ਕੁਮਾਰ ਜੀ। ਜਿਹੜੀ ਐਫ ਆਈ ਆਰ ਨੰਬਰ ਬਹੱਤਰ ਹੈ, ਲੜਾਈ ਝਗੜੇ ਦਾ ਕੇਸ ਹੁੰਦਾ, ਉਹਦੇ 'ਚੋਂ ਬਿਆਨ ਮੇਰੇ ਗਵਾਹ ਦੇ ਬਿਆਨ ਗਾਇਬ ਕਰ ਦਿੰਦਾ ਤੇ ਮੇਰੇ ਖਿਲਾਫ ਇੱਕ ਸੌ ਬਿਆਸੀ ਦੇ ਆਰਡਰ ਪਾਸ ਕਰਾ ਲੈਂਦਾ, ਜਿਹਦੀ ਤਫਤੀਸ਼ ਇਨਕੁਆਰੀ ਦੋ ਸਾਲ ਤਿੰਨ ਸਾਲ ਪੰਜਾਬ ਦੇ ਐਸਸੀ ਕਮਿਸ਼ਨ ਕੋਲੇ ਚੱਲਦੀ ਹੈ। ਐਸਸੀ ਕਮਿਸ਼ਨ ਪੂਰੀ ਜਿਹੜੀ ਪੜਤਾਲ ਕਰਕੇ ਅਫਸਰਾਂ ਨੂੰ ਬੁਲਾ ਕੇ ਤਲਬ ਕਰਕੇ ਇਨਕੁਆਰੀ 'ਚ ਜਿਹੜੇ ਉਸ ਰਕੇਸ਼ ਕੁਮਾਰ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਕਰਨ ਦੇ ਆਰਡਰ ਕਰ ਦਿੰਦਾ S C S T act ਲਾ ਕੇ। ਜਦੋਂ ਕੋਈ ਪੰਜਾਬ ਦੀ ਪੁਲਿਸ, ਜ਼ਿਲ੍ਹਾ ਮੋਹਾਲੀ ਦੀ ਪੁਲਿਸ ਨਹੀਂ ਸੁਣਦੀ ਤਾਂ ਮੈਨੂੰ ਉਹੀ ਕੇਸ ਲੈ ਕੇ ਦਿੱਲੀ ਜਾਣਾ ਪਿਆ ਵਿਜੇ ਸਾਂਪਲਾ ਜੀ ਕੋਲੇ, ਐਸਸੀ ਕਮਿਸ਼ਨ ਕੋਲੇ। ਐਸਸੀ ਕਮਿਸ਼ਨ ਨੇ ਮੋਹਾਲੀ ਦੀ ਡੀਸੀ ਨੂੰ ਸਮਨ ਹੋਏ ਨੇ, ਡੀਆਈਜੀ ਨੂੰ ਸਮਨ ਹੋਏ ਨੇ ਤੇ ਐਸਡੀਐਮ ਵੀ ਗਈ ਹੈ, ਕਈ ਵਾਰੀ ਐਸਪੀ ਵੀ ਕਈ ਪੇਸ਼ ਹੋਏ ਨੇ ਦਿੱਲੀ ਜਾ ਕੇ, ਦਸ ਪੰਦਰਾਂ ਤਰੀਕਾਂ ਲੱਗੀਆਂ। ਐਸ ਉੱਥੋਂ ਵੀ ਜਿਹੜਾ ਕੇਸ ਰਜਿਸਟਰਡ ਕਰਨ ਦਾ ਜਿਹੜੇ ਆਰਡਰ ਹੋ ਗਏ ਸੀ, ਹੁਕਮ ਹੋ ਗਏ ਸੀ, ਪਰ ਦੋਨੇ ਕਮਿਸ਼ਨਾਂ ਦੇ ਆਰਡਰ ਜਿਹੜੇ ਹੁਕਮ ਹੈ ਉਹ ਡੀਜੀਪੀ ਪੰਜਾਬ ਨੇ ਜਾਂ ਕ੍ਰਾਈਮ ਬ੍ਰਾਂਚ ਨੇ ਜਾਂ ਐਸਐਸਪੀ ਮੋਹਾਲੀ ਨੇ ਨਹੀਂ ਮੰਨੇ। ਹੁਣ ਉਹ ਦੋਨੇ ਆਰਡਰ ਕਰਕੇ ਮੈਂ ਲਾ ਕੇ ਐਸਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਨੂੰ ਦੱਸਿਆ ਵੀ ਤੁਹਾਡੇ ਆਰਡਰ ਹੈ ਆ, ਪੰਜਾਬ ਦੇ ਜਿਹੜੇ ਐਸਐਸਪੀ ਜ਼ਿਲ੍ਹਾ ਮੋਹਾਲੀ ਦਾ ਉਹ ਨਹੀਂ ਮੰਨਣ ਨੂੰ ਤਿਆਰ ਹੈ, ਪੁਲਿਸ ਮੰਨਣ ਨੂੰ ਤਿਆਰ ਨਹੀਂ। ਉਸੇ ਦੋਸ਼ੀ ਰਕੇਸ਼ ਕੁਮਾਰ ਦੀ, ਜੋ ਮੇਰੇ ਕੇਸ 'ਚ ਦੋਸ਼ੀ ਪਾਇਆ ਗਿਆ, ਉਹਦੀ ਤਰੱਕੀ ਦੇ ਕੇ ਉਹਨੂੰ ਏਐਸਆਈ ਤੋਂ ਸਬ ਇੰਸਪੈਕਟਰ ਬਣਾ ਕੇ ਪਿਛਲੇ ਮਹੀਨੇ ਸ਼ਾਇਦ ਉਹਦੀ ਰਿਟਾਇਰਮੈਂਟ ਦੇ ਕੇ ਉਹਨੂੰ ਬੈਨੀਫਿਟ ਦੇ ਕੇ ਘਰੇ ਭੇਜਤਾ। ਆਪਣੇ ਪੁਲਿਸ ਮੁਲਾਜ਼ਮ ਨੂੰ ਪੁਲਿਸ ਨੇ ਬਚਾਉਣ 'ਚ ਪੂਰੀ ਜਿਹੜੀ ਹੈ ਜ਼ੋਰ ਲਾਇਆ। ਕਈ ਕੇਸਾਂ 'ਚੋਂ ਪਹਿਲਾਂ ਵੀ ਇਨਵੋਲਵ ਸੀ, ਇੱਕ ਵਾਰੀ ਵਿਜੀਲੈਂਸ ਨੇ ਨਵੇਂ ਗਰਾਊਂਡ ਵੀ ਉਹ ਫੜਿਆ ਸੀ ਤੇ ਬਹੁਤ ਸਾਰਾ ਰਿਕਾਰਡ ਉਸ ਰਕੇਸ਼ ਕੁਮਾਰ ਦਾ ਮੇਰੇ ਕੋਲ ਪਿਆ। ਤੇ ਹੁਣ ਅਸੀਂ ਇੱਥੇ ਮਾਨਯੋਗ ਡਾਇਰੈਕਟਰ ਸਾਡੇ, ਜਿਹਨਾਂ ਕੋਲ ਛੇ ਸਟੇਟਾਂ ਨੇ, ਨੈਸ਼ਨਲ ਕਮਿਸ਼ਨ ਦੇ ਡਾਇਰੈਕਟਰ ਨੇ ਚੰਡੀਗੜ੍ਹ ਕੇਂਦਰੀ ਸਦਨ ਬਿਲਡਿੰਗ 'ਚ, ਉਸ ਨੈਸ਼ਨਲ ਚੇਅਰਮੈਨ ਨੂੰ ਦੱਸਿਆ, ਡਾਇਰੈਕਟਰ ਨੂੰ ਦੱਸਿਆ, ਉਹਨਾਂ ਨੇ ਐਸਐਸਪੀ ਨੂੰ ਹੁਣ ਤਿੰਨ ਨੋਟਿਸ ਕਰ ਲਏ। ਮੋਹਾਲੀ ਐਸਐਸਪੀ ਨੂੰ ਤਿੰਨ ਨੋਟਿਸ ਕੀਤੇ ਗਏ ਨੇ, ਇੱਕ ਇੱਕ ਹਫ਼ਤੇ ਬਾਅਦ, ਦਸ ਦਸ ਦਿਨ ਬਾਅਦ ਤਿੰਨ ਨੋਟਿਸ ਕੀਤੇ ਗਏ ਨੇ। ਤਿੰਨੇ ਨੋਟਿਸਾਂ ਤੇ ਮੋਹਾਲੀ ਦੇ ਐਸਐਸਪੀ ਨੇ ਕੋਈ ਰਿਪਲਾਈ ਨਹੀਂ ਦਿੱਤੀ, ਕੋਈ ਜਵਾਬ ਨਹੀਂ ਦਿੱਤਾ। ਹੁਣ ਅਸੀਂ ਤੁਹਾਡੇ ਰਾਹੀਂ ਮਾਨਯੋਗ ਡੀਜੀਪੀ ਪੰਜਾਬ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਅਸਲ ਹਕੀਕਤ, ਜਿਹੜਾ ਸਾਡਾ ਐਸਸੀ ਕਮਿਸ਼ਨ ਪੰਜਾਬ ਦਾ ਜਸਵੀਰ ਸਿੰਘ ਗੜੀ ਬਹੁਤ ਵੱਡ ਵੱਡੀਆਂ ਫਰੌਟੀਆਂ ਮਾਰ ਰਿਹਾ ਲੋਕਾਂ ਕੋਲੇ ਤੇ ਫੇਸਬੁੱਕ ਤੇ ਆਪਣੀਆਂ ਫੋਟੋਆਂ ਪਾ ਰਿਹਾ, ਉਹ ਸਾਰਾ ਬਿਲਕੁਲ ਫੇਕ ਹੈ। ਸਾਡੇ ਕੋਲੇ ਐਸਸੀ ਕਮਿਸ਼ਨ ਦੇ ਜੇਕਰ ਘੱਟੋ ਘੱਟ ਕੁਝ ਵੀ ਨਹੀਂ ਹੋਏ ਤਾਂ ਪੰਜਾਹ ਆਰਡਰ ਮੇਰੇ ਕੋਲੇ ਪਏ ਪਏ ਨੇ, ਮੈਂ ਪੰਜਾਹ ਆਰਡਰ ਇਕੱਠੇ ਕਰ ਸਕਦਾ ਜਿਨ੍ਹਾਂ 'ਚ ਕੋਈ ਕਾਰਵਾਈ ਨਹੀਂ ਹੁੰਦੀ। ਪਰ ਸਾਡਾ ਜਿਹੜਾ ਐਸਸੀ ਚੇਅਰਮੈਨ ਪੰਜਾਬ ਦਾ, ਉਹ ਇੱਕ ਕਠਪੁਤਲੀ ਬਣ ਕੇ ਸਰਕਾਰ ਦੀ ਕੰਮ ਕਰ ਰਿਹਾ, ਜਿਸ ਕਰਕੇ ਕੋਈ ਵੀ ਜਿਹੜੀ ਇੱਥੇ ਹਕੀਕਤ 'ਚ ਕੋਈ ਕੰਮ ਕਾਰ ਨਹੀਂ ਹੋ ਰਿਹਾ, ਜਿਹਦੀ ਹਕੀਕਤ ਤੁਹਾਨੂੰ ਮੈਂ ਅੱਜ ਜਿਹੜੀ ਪੂਰੀ ਕੇਸ ਦੀ ਵੇਰਵਾ ਦੱਸਿਆ। ਅਸੀਂ ਜੇਕਰ ਇਹ ਸਾਰੇ ਇਕੱਠੇ ਕਰਕੇ ਹੁਣ ਜਿਹੜੇ ਕੇਸ ਹੈ ਐਸਸੀ ਕਮਿਸ਼ਨ ਦੇ ਤੁਹਾਡੇ ਰਾਹੀਂ ਨੈਸ਼ਨਲ ਕਮਿਸ਼ਨ ਨੂੰ, ਪ੍ਰਧਾਨ ਮੰਤਰੀ ਨੂੰ ਤੇ ਮਾਨਯੋਗ ਗਵਰਨਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਐਸਐਸਪੀ, ਡੀਜੀਪੀ ਕੋਈ ਕਾਰਵਾਈ ਨਹੀਂ ਕਰਦੇ ਤੇ ਮੈਨੂੰ ਲੱਗਦੀ ਹੈ ਜਿਹੜਾ ਪੰਜਾਬ 'ਚ ਜੰਗਲ ਵਰਗਾ ਰਾਜ ਹੋ ਚੁੱਕਾ ਹੈ ਤੇ ਇੱਥੇ ਜੇ ਗਵਰਨਰ ਹੀ ਰਾਜ ਹੋ ਜੇ, ਮੈਂ ਕਹਿੰਦਾ ਬਹੁਤ ਚੰਗਾ ਹੋਊਗਾ, ਲੋਕਾਂ ਦਾ ਖਹਿੜਾ ਛੁੱਟ ਜੂ ਤੇ ਕਾਰਵਾਈਆਂ ਹੋਣ ਲੱਗ ਜੂਗੀਆਂ। ਜਿਹੜੇ ਵੀ ਦੋਸ਼ੀ ਅੱਜ ਫੜੇ ਜਾਂਦੇ, ਕਿਸੇ ਡਿਪਾਰਟਮੈਂਟ 'ਚ ਫੜੇ ਜਾਂਦੇ, ਵਿਜੀਲੈਂਸ ਫੜੇ ਜਾਂਦੇ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉਹਨਾਂ ਦੀਆਂ ਤਰੱਕੀਆਂ ਹੁੰਦੀਆਂ ਨੇ। ਬਹੁਤ ਸਾਰੀਆਂ ਐਗਜ਼ਾਮਪਲਾਂ, ਉਦਾਹਰਨਾਂ ਨੇ ਸਾਡੇ ਕੋਲੇ, ਜਿਨ੍ਹਾਂ ਦੀਆਂ ਹਰ ਰੋਜ਼ ਅਸੀਂ ਤੁਹਾਡੇ ਰਾਹੀਂ ਇਹ ਜਿਹੜਾ ਲੋਕਾਂ ਨੂੰ ਦੱਸਦੇ ਰਹਿੰਦੇ, ਸਰਕਾਰ ਨੂੰ ਦੱਸਦੇ ਰਹਿੰਦੇ। ਤੇ ਅਸੀਂ ਮੰਗਦੇ ਹਾਂ ਵੀ ਜੇਕਰ ਨਾ ਸਾਡੀ ਇਹ ਕਾਰਵਾਈ ਹੋਈ, ਐਸਐਸਪੀ ਮੋਹਾਲੀ ਨਹੀਂ ਮੰਨਦਾ, ਤਾਂ ਆਉਣ ਵਾਲੇ ਦਿਨਾਂ 'ਚ ਜਿਵੇਂ ਗੱਲ ਡੇਰਾਬੱਸੀ ਦੀ ਕਰ ਲਈਏ, ਗੱਲ ਮੋਹਾਲੀ ਜ਼ਿਲ੍ਹੇ ਦੀ ਗੱਲ ਕਰ ਲਈਏ, ਗੱਲ ਰੋਪੜ ਦੀ ਕਰ ਲਈਏ, ਫਤਿਹਗੜ੍ਹ ਸਾਹਿਬ ਦੀ ਕਰ ਲਈਏ, ਹੁਣ ਬਹੁਤ ਲੰਬੀ ਲਿਸਟ ਹੋ ਸਕੀ ਹੈ। ਜਿਹੜੇ ਡੀਆਈਜੀ ਰੇਂਜ ਡੀਆਈਜੀ ਰੇਂਜ ਸਾਡਾ ਹੈਗਾ, ਤਿੰਨ ਜ਼ਿਲ੍ਹੇ ਨੇ, ਜਿਹ 'ਚ ਪਟਿਆਲਾ ਵੀ ਹੈ, ਫਤਿਹਗੜ੍ਹ ਸਾਹਿਬ ਵੀ ਹੈ, ਰੋਪੜ ਵੀ ਹੈ ਤੇ ਮੋਹਾਲੀ। ਅਸੀਂ ਤਿੰਨੇ ਜ਼ਿਲ੍ਹਿਆਂ ਦੇ ਹੁਣ ਇਹ ਕੇਸ ਇਕੱਠੇ ਕਰਕੇ ਕਿਸੇ ਦਿਨ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ ਤੇ ਇਸ ਰੇਂਜ ਦੇ ਡੀਜੀ ਡੀਆਈਜੀ ਨੂੰ ਦੱਸਿਆ ਜਾਵੇਗਾ ਵੀ ਆਹ ਤੁਹਾਡੀ ਪੁਲਿਸ ਦੀਆਂ ਨਾਕਾਮੀਆਂ ਜਿਹੜੀਆਂ ਉਹ ਸਾਹਮਣੇ ਤੁਹਾਡੇ ਲਿਆਣ ਕੇ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।